ਮੈਂ ਉਹਨੂੰ ਘਰੇ ਲਿਆਉਣਾ, ਮੈਂ ਉਹਨੂੰ ਘਰੇ ਲਿਆਉਣਾ। ਡੈਡੀ, ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ ਡੈਡੀ। ਰਾਤੀ ਗਏ 9 ਕੁ ਵਜੇ ਵਧੀਆ ਆਂਦੇ ਸਾਨੂੰ ਪਿੰਡੋਂ, ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨਹੀਂ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ। ਡੈਡੀ, ਡੈਡੀ ਕੋਲੇ ਜਾਣਾ, ਡੈਡੀ ਕੋਲੇ ਜਾਣਾ ਮੈਂ, ਮੈਨੂੰ ਨੀ ਪਤਾ ਡੈਡੀ ਕੋਲੇ ਜਾਣਾ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ।
ਸ਼ੰਭੂ ਧਰਨੇ ਉੱਤੇ ਜਾ ਰਹੇ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ। ਫਿਰੋਜ਼ਪੁਰ ਤੋਂ 13 ਨੌਜਵਾਨ ਸ਼ੰਭੂ ਧਰਨੇ ਦੇ ਉੱਤੇ ਟਰੈਕਟਰ ਟਰਾਲੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ ਪਿੰਡ ਬਸੰਤਪੁਰਾ ਨੇੜੇ ਉਹਨਾਂ ਦੇ ਟਰੈਕਟਰ ਨੂੰ ਕਿਸੇ ਅਣਪਛਾਤੇ ਟਰੱਕ ਨੇ ਸਾਈਡ ਮਾਰ ਦਿੱਤੀ, ਜਿਸ ਤੋਂ ਬਾਅਦ ਟਰੈਕਟਰ ਖੇਤਾਂ ਦੇ ਵਿੱਚ ਡਿੱਗ ਗਿਆ ਅਤੇ ਇਸ ਦੇ ਨਾਲ ਹੀ ਇੱਕ ਨੌਜਵਾਨ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਦੱਸਦੇ ਕਿ ਮ੍ਰਿਤਕ ਨੌਜਵਾਨ ਗੁਰਜੰਟ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਪਰਮਜੀਤ।
ਜਿਹਦੀ ਡੈਥ ਹੋਈ ਹੈ ਉਹ?
ਗੁਰਜੰਟ ਸਿੰਘ।
ਉਮਰ ਕਿੰਨੀ ਸੀ, ਦੱਸ ਦਿਓ ਉਮਰ।
ਉਮਰ ਹੈਗੀ ਸੀ 31 ਸਾਲ।
ਦੱਸ ਦਿਓ।
34 ਸਾਲ ਸੀ। ਹਾਂ, ਜਾਂਦੇ ਕਿੰਨੀ ਹੈਗੀ ਸੀ।
ਜ਼ਮੀਨ ਕਿੰਨੀ ਕੁ ਤੁਹਾਡੀ?
ਜ਼ਮੀਨ 2 ਕਿੱਲੇ ਢਾਈ ਬਸ ਨਹੀਂ।
ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ 9 ਕੁ ਵਜੇ ਵਧੀਆ ਆਂਦੇ ਸਾਨੂੰ ਪਿੰਡੋਂ, ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ?
ਇਹਦਾ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ ਆਂਦੇ ਹਨ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨਹੀਂ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ, ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਜੈਸੀ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ ਹਾਏ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕਾ ਤੇ ਲੜਕੀ ਦੋ ਹੀ।
ਡੈਡੀ ਆ ਜਾ।
ਹਾਏ, ਸਾਡੇ ਤੇ ਕੋਈ ਵੀ ਨਹੀਂ, ਇਹਦੇ ਸਿਰ ਤੇ ਸੀ।
ਡੈਡੀ।
ਇਹਦੇ ਸਿਰ
ਡੈਡੀ, ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ ਨਾ। ਡੈਡੀ, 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 ਡੈਡੀ ਕੋਲੇ ਜਾਣਾ, ਡੈਡੀ ਕੋਲੇ ਜਾਣਾ ਮੈਂ, ਮੈਨੂੰ ਨਹੀਂ ਪਤਾ ਡੈਡੀ ਕੋਲੇ ਜਾਣਾ। ਹਾਏ ਹਾਏ।
ਮ੍ਰਿਤਕ ਨੌਜਵਾਨ ਦੇ ਘਰ ਦੇ ਵਿੱਚ ਦੁੱਖ ਸਾਂਝਾ ਕਰਨ ਪੁੱਜੇ ਕਿਸਾਨ ਆਗੂਆਂ ਨੇ ਵੀ ਇਨਸਾਫ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਹੋਣੇ ਚਾਹੀਦੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਨੌਜਵਾਨ ਦੀ ਮੌਤ ਹੋਈ ਹੈ, ਉਸ ਦੇ ਪਰਿਵਾਰ ਨੂੰ ਮਿਲਦਾ ਮੁਆਵਜ਼ਾ ਵੀ ਦਿੱਤਾ ਜਾਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪ੍ਰਧਾਨ, BKU ਦਾ, ਜ਼ਿਲ੍ਹਾ ਜੀਰਾ ਦਾ, ਜੀਰਾ ਬਲਾਕ ਦਾ। ਜੋ ਵੀ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ, ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ, ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ RS ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤਾਂ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ 'ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ। ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ। ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ 'ਤੇ ਪਰਚਾ ਵੀ ਹੋਣਾ ਚਾਹੀਦਾ।
ਦੱਸਦੀ ਕਿ ਇਹ ਨੌਜਵਾਨ ਫਿਰੋਜ਼ਪੁਰ ਦੇ ਨਾਲ ਸੰਬੰਧ ਰੱਖਦੇ ਨੇ। ਫਿਰੋਜ਼ਪੁਰ ਦੇ ਵਿੱਚ ਟਰੈਕਟਰ ਟਰਾਲੀ 'ਚ ਸਵਾਰ ਹੋ ਕੇ ਇਹ ਸ਼ੰਭੂ ਧਰਨੇ ਦੇ ਵਿੱਚ ਜਾ ਰਹੇ ਸੀ। ਅਚਾਨਕ ਹੀ ਰਸਤੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਟਰੱਕ ਦੇ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਗੁਰਜੰਟ ਸਿੰਘ ਨੌਜਵਾਨ ਦੀ ਮੌਤ ਹੋ ਗਈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.